ਗੁੰਬਦ ਸੀ, ਉਹਦੀ ਸੇਵਾ ਤੇ ਜਿਹੜੀਆਂ ਅਧੂਰੀਆਂ ਸੇਵਾਵਾਂ ਸੀ। ਉਦੋਂ ਜਿਹੜਾ ਸਰੋਵਰ ਹੈ ਤਕਰੀਬਨ ਮੇਰੇ ਖਿਆਲ ਇਹ ਦਰਬਾਰ ਤੋਂ ਜਿਹੜਾ ਦਸ ਬਾਰਾਂ ਫੁੱਟ ਨੀਵਾਂ ਹੁੰਦਾ ਸੀ, ਇਹ ਜਿਹੜੀ ਪਰਕਰਮਾ ਸੀ, ਤੇ ਬੜੀ ਮੁਸ਼ਕਲ ਬੇਅੰਤ ਸਿੰਘ ਜੀ ਉਤਰ ਕੇ ਜਿਹੜਾ ਉੱਥੇ ਜਾਣਾ। ਤੇ ਕਿੰਨੀ ਜਦੋਂ ਸਮੇਂ-ਸਮੇਂ ਸਿਰ ਤਬਦੀਲੀ, ਸਮੇਂ-ਸਮੇਂ ਸਿਰ ਜਿਹੜੀ ਕਿੰਨੀ ਤਬਦੀਲੀ ਆਈ। ਫਿਰ ਜਿਹੜਾ ਸੱਚਖੰਡ ਵਾਸੀ ਜਿੱਥੇ ਬਾਬਾ ਚੇਤ ਸਿੰਘ ਜੀ ਹੋਰਾਂ ਨੇ ਇਸ ਅਸਥਾਨ ਦੀ ਜਿਹੜੀ ਸੇਵਾ ਕਰਵਾਈ, ਤੇ ਉਹਨਾਂ ਤੋਂ ਬਾਅਦ ਬਾਬਾ ਸੰਤਾ ਸਿੰਘ ਜੀ ਹੋਰਾਂ ਨੇ ਸੇਵਾਵਾਂ ਕਰਵਾਈਆਂ, ਤੇ ਮਹਾਂਪੁਰਖ ਬਾਬਾ ਜੀ ਜਿਹੜੇ ਗੋਨੇ ਵਾਲੇ ਸੀ ਭਾਈ ਕਨ੍ਹਈਆ ਜੀ ਦੇ, ਉਦੋਂ ਸੰਤ ਤੀਰਥ ਸਿੰਘ ਜੀ ਹੋਰਾਂ ਨੇ ਵੀ ਉੱਪਰ ਸੋਨੇ ਦੀ ਸੇਵਾ ਕਰਵਾਈ। ਇੱਕ ਸਰਦਾਰ ਭਿੰਡਰ ਸਾਹਿਬ ਸਾਡੇ ਬਠਿੰਡੇ ਤੋਂ, ਉਹਨਾਂ ਦੇ ਅੱਗੇ ਹੁਣ ਸੁਖਦੀਪ ਸਿੰਘ ਜਾਂ ਅੱਗੇ ਪਰਿਵਾਰ ਦੇ ਵਿੱਚੋਂ ਨੇ, ਉਹ ਵੀ ਸਮੇਂ-ਸਮੇਂ ਸਿਰ ਜਿਹੜੀ ਇਸ ਅਸਥਾਨ ਦੀ ਸੇਵਾ ਦੇ ਵਿੱਚ ਬਹੁਤ ਵੱਡੇ ਹਿੱਸੇ ਪਾਉਂਦੇ ਰਹੇ। ਤੇ ਮੈਨੂੰ ਯਾਦ ਹੈ ਜਦੋਂ ਮੈਂ ਬਾਬਾ ਜੀ ਦਾ ਹਜ਼ੂਰੀ ਸੇਵਕ ਸੀ, ਤੇ ਉਦੋਂ ਵੀ ਬਾਬਾ ਜੀ ਇੱਥੇ ਸਾਡੇ ਮਹਾਂਪੁਰਖ ਹੁੰਦੇ ਸੀ ਬਾਬਾ ਊਧਮ ਸਿੰਘ ਜੀ, ਤੇ ਉਹਨਾਂ ਨੇ ਵੀ ਜਿੱਥੇ ਸੇਵਾ ਨਿਭਾਈ, ਤੇ ਨਾਲ ਹੀ ਇਹ ਲੰਗਰ ਸਾਹਿਬ ਦੀ ਸੇਵਾ ਭਾਵੇਂ ਭਿੰਡਰ ਸਾਹਿਬ ਤੇ ਬੁੱਢਾ ਦਲ ਵੱਲੋਂ, ਪਰ ਕਾਰ ਸੇਵਾ ਵਾਲੇ ਉਸ ਵੇਲੇ ਮਹਾਂਪੁਰਖ ਸੱਚਖੰਡ ਵਾਸੀ ਬਾਬਾ ਹਰਬੰਸ ਸਿੰਘ ਜੀ ਹੋਰਾਂ ਨੇ ਇਸ ਦੀਆਂ ਸੇਵਾਵਾਂ ਨਿਭਾਈਆਂ। ਜਿੱਥੇ ਜਿਹੜੀ ਹੈ ਚਾਹੇ ਦੀ ਸਰੋਵਰ ਦੀ ਤੇ ਨਾਲ ਜਿਹੜੀ ਬਰਾਂਡੇ ਦੀ ਸੇਵਾ, ਇਹ ਵੀ ਜਦੋਂ ਬਾਬਾ ਜੀ ਦਾ ਹਜ਼ੂਰੀ ਸੇਵਕ ਸੀ ਉਦੋਂ ਜਿਹੜੀ ਹੈ ਮਹਾਂਪੁਰਖਾਂ ਨੂੰ ਬੇਨਤੀ ਕਰਕੇ ਇਹ ਸੇਵਾਵਾਂ ਜਿਹੜੀਆਂ ਨਿਭਾਈਆਂ। ਵਿੱਚ ਜਿਹੜੇ ਸੀ ਮਹਾਂਪੁਰਖਾਂ ਦੇ ਨਾਲ, ਕਿਉਂਕਿ ਜਿਹੜੇ ਇੱਥੇ ਸੇਵਾਦਾਰ ਹੁੰਦੇ ਆ, ਕਿਸੇ ਵੀ ਅਸਥਾਨ ਤੇ ਸੇਵਾਦਾਰ ਹੁੰਦੇ ਨੇ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਸੇਵਾਵਾਂ ਕਰਾਉਣੀਆਂ, ਕਿਵੇਂ ਮਹਾਂਪੁਰਖਾਂ ਦੇ ਨਾਲ ਪ੍ਰੇਮ ਪਿਆਰ ਰੱਖਣੇ ਆ। ਸਾਡਾ ਜਿਹੜਾ ਇਹ ਅਸਥਾਨ ਹੈ ਤਕਰੀਬਨ ਪੰਦਰਾਂ ਵੀਹ ਸਾਲ ਜਿਹੜਾ ਪਿੱਛੇ ਉਹ ਸੇਵਾਵਾਂ ਕਰਕੇ ਗਿਆ, ਉਹ ਇਸੇ ਕਰਕੇ ਗਿਆ ਕਿ ਪ੍ਰਬੰਧਕ ਜਿਹੜੇ ਸੀ ਉਹ ਪ੍ਰੇਮ ਪਿਆਰ ਰੱਖਣ 'ਚ ਜਿਹੜੇ ਉਹ ਕਾਮਯਾਬ ਨਹੀਂ ਸੀ। ਤੇ ਇਸ ਕਰਕੇ ਮਹਾਂਪੁਰਖਾਂ ਦੇ ਨਾਲ ਬਚਨ ਬਿਲਾਸ ਤੇ ਦਿੱਲੀ ਵਾਲੇ ਬਾਬਾ ਬਚਨ ਸਿੰਘ ਜੀ ਹੋਰਾਂ ਦੇ ਨਾਲ ਬਹੁਤ ਸਮੇਂ ਤੋਂ ਜਿਹੜੇ ਬਚਨ ਬਿਲਾਸ ਚੱਲ ਰਹੇ ਸੀ, ਜਿੱਥੇ ਮਹਾਂਪੁਰਖ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਵੱਡੇ ਅਸਥਾਨਾਂ ਦੀਆਂ ਸੇਵਾਵਾਂ ਕਰਵਾਉਂਦੇ ਨੇ, ਭਾਵੇਂ ਆਪਾਂ ਜੰਮੂ ਕਸ਼ਮੀਰ ਦੇ ਵਿੱਚ ਮੈਂ।